ਖਿਚਾਉਣੀ ਫੋਟੋ ਵੀਰ ਨਾਲ, ਖਿਚਾਉਣੀ ਫੋਟੋ ਫਿਰ। ਵੇਲੋ ਨਾਲ ਦੀ ਨਾਲ ਉਧਰ ਉਧਰ ਪਰਲੀ ਸਾਈਡ ਬਣੀ ਜਾਂਦੀ ਆ ਤੇ ਇੱਧਰ ਨਾਲ ਦੀਆਂ ਲੱਗਦੀ ਜਾਂਦੀ। ਵੇਲੋ ਚੱਲੇ ਆ ਹੁਣ ਆਪਾਂ। ਉਹ ਅਗਲਾ ਆਪਣੇ ਕੰਮ ਦੇ ਵਿੱਚ ਬਿਜ਼ੀ ਹੈ ਯਾਰ, ਕੰਮ ਵਾਲੇ ਵਧੀਆ ਵੈਸੇ ਬੰਦੇ ਨੂੰ ਬਿਜ਼ੀ ਹੋਣਾ ਚਾਹੀਦਾ। ਇੱਧਰ ਤਿਆਰੀ ਹੋ ਰਹੀ ਆ ਨਾਲ ਦੀ ਨਾਲ। ਤੂਫਾਨ ਸਿੰਘ ਨੂੰ ਮਿਲਣ ਜਾ ਰਹੇ ਆ, ਪਹੁੰਚਣ ਵਾਲੇ ਆ ਬਸ। ਤੁਹਾਨੂੰ ਤੁਸੀਂ ਲੋਕੇਸ਼ਨ ਦੇਖ ਲਿਓ ਵੀ, ਲੋਕੇਸ਼ਨ ਬਿਲਕੁਲ ਗੋਲਡਨ ਗੇਟ ਦੇ ਨੇੜੇ ਹੀ ਆ, ਬਸ ਥੋੜਾ ਪਿੱਛੇ ਆ।
ਗੋਲਡਨ ਗੇਟ ਦੇ ਬਿਲਕੁਲ ਲਾਗੇ ਆ।
ਚੌਂਕ ਪਾਰ ਕਰਦੇ ਆ, ਆਹ ਵਾਲਾ ਜਿਹੜਾ
ਹਾਂ ਬਸ ਚਲੋ,
ਜਾਮ ਲੱਗ ਗਿਆ ਆ, ਹੁਣ ਵੇਟ ਕਰੋ, ਰੈੱਡ ਲਾਈਟ ਹੋ ਗਈ ਆ।
ਰੈੱਡ ਲਾਈਟ ਹੋ ਗਈ ਆ।
ਪਹੁੰਚ ਗਏ ਆ ਭਰਾ ਕੋਲੋਂ, ਤੂਫਾਨ ਸਿੰਘ ਦੇ ਕੋਲੋਂ। ਆਓ ਤੁਹਾਨੂੰ ਮਿਲਾਉਂਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਹਾਲ ਸਾਹਿਬ ਜੀ? ਠੀਕ ਠਾਕ ਜੀ?
ਹੋਰ ਠੀਕ ਠਾਕ
ਵਧੀਆ ਵਧੀਆ।
ਆ ਫੜੋ ਜੀ, ਆ ਫੜ ਲਓ ਭਾਜੀ, ਉਹ ਗਿਲਾਸ ਦੇ ਦੋ ਨਾ।
ਸਿਹਤਾਂ ਕਾਇਮ
ਵਧੀਆ ਜੀ, ਆ ਲਓ ਵੀਰੇ। ਤੀਆਂ ਦਾ ਵੀਰੇ। ਕਿੰਨੇ ਬਾਈ? ਦੋ
ਆ? ਦੋ ਕਰ ਦੋ।
ਭਾਈ ਗਲਾਸ ਨਾ ਡਿੱਗਣ ਤੇ।
ਉਹ ਨਜ਼ਾਰਾ ਜੀ, ਕੰਮ ਘੈਂਟ ਆ।
ਪੰਜ ਹੋ ਗਏ। ਹਾਂ ਠੀਕ ਹੈ, ਡੇਢ ਸੌ ਕਰਤਾ ਤੂੰ। ਹਾਂਜੀ, ਸਿੰਪਲ ਹੈ ਜੀ। ਭਾਈ ਮਾੜਾ ਥੱਲੇ ਆਉਣਾ ਪੈਣਾ ਤੁਹਾਨੂੰ, ਥੱਲੇ ਆਓ ਜੀ। ਆ ਫੜੋ ਜੀ। ਕਿੰਨੇ ਪਾਪਾ ਜੀ? ਦੋ ਦੋ ਕੇ ਇੱਕ?
ਵੇਖੋ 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 ਵੇਖੋ, ਵਧੀਆ ਕੰਮ। ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਈ ਕਿ ਨਹੀਂ
ਕਿੰਨੇ ਦਾ ਗਲਾਸ ਬਾਬਾ ਜੀ? ਸਰਦਾਈ ਦਾ ਕਿੰਨੇ ਦਾ ਗਲਾਸ? ਭਾਈ ਤੀਹ ਰੁਪਏ ਗਲਾਸ
ਫੇਰ ਲੈ ਉੱਚੀ ਲੱਸੀ ਕਿ ਨਹੀਂ?
ਭਾਈ ਨਾਰਮਲ ਹੀ ਹੁੰਦਾ ਭਾਈ, ਸਿੰਪਲ ਹੁੰਦਾ ਨਾਰਮਲ।
ਉਦਾਂ ਇੱਕ ਗੱਲ ਕਿਉਂ, ਸਟਿੰਗ ਨਾਲੋਂ ਚੰਗੀ ਕਿ ਨਹੀਂ ਵੈਸੇ? ਉਹ ਚੀਜ਼ਾਂ ਨਾਲੋਂ ਬਹੁਤ ਵਧੀਆ ਚੀਜ਼ ਆ।
ਚਾਰ ਗਲਾਸ ਕਰ ਦੋ,
ਪੀਤੀ ਨਹੀਂ ਕਦੀ ਸਟਿੰਗ ਨਹੀਂ ਮੈਂ ਪੀਂਦਾ ਭਰਾ।
ਫੜੋ ਭਾਈ ਚਾਰ ਗਲਾਸ। ਚਾਰ ਚਾਰ ਗਲਾਸ ਉਹਨਾਂ ਨੂੰ
ਆਹ એનર્ਜੀ ਡਰਿੰਕ ਵਧੀਆ ਵੈਸੇ ਤੇ ਨਹੀਂ?
ਭਾਈ, ਇਹਨਾਂ ਨੂੰ ਦੋ ਪਾਓ ਪਹਿਲਾਂ ਦੋ ਦੇ ਯਾਰ ਭਾਜੀ।
ਰਸ਼ ਤੁਸੀਂ ਚੈੱਕ ਕਰ ਸਕਦੇ ਹੋ ਵੀ, ਹੈ ਕਿ ਨਹੀਂ? ਸ਼ਰਦਾਈ ਵੀ ਬਹੁਤ ਵਧੀਆ ਆ, ਮੈਂ ਕਹਿੰਦਾ ਦਮ ਹੈਗਾ ਇਹ ਚੀਜ਼ ਦੇ ਵਿੱਚ, ਬਹੁਤ ਵਧੀਆ ਹੈ।
ਇੱਕ ਗਲਾਸ ਦੇ
ਤੇ ਉਧਰ ਰਗੜਾ ਲੱਗ ਰਿਹਾ, ਤੁਹਾਨੂੰ ਦਿਖਾਉਂਦੇ ਹੋ। ਹਾਂਜੀ, ਨਹੀਂ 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 ਨਹੀਂ, ਆ ਚੈੱਕ ਕਰ ਸਕਦੇ, ਇੱਧਰ ਤਿਆਰੀ ਹੋ ਰਹੀ ਆ ਨਾਲ ਦੀ ਨਾਲ। ਹਾਂ ਕਿੱਦਾਂ?
ਲੱਗਦਾ ਕਿ ਨਹੀਂ ਘੋਟਾ ਲੱਗਦਾ।
ਹੋਰ ਕੀ ਹੋਰ ਕੀ।
ਇੱਕ ਵੀਹ।
ਕਰਾਊਡ ਚੈੱਕ ਕਰ ਸਕਦੇ ਤੁਸੀਂ ਕਿ ਨਹੀਂ? ਖਿਚਾਉਣੀ ਫੋਟੋ ਵੀਰ ਨਾਲ, ਖਿਚਾਉਣੀ ਫੋਟੋ ਫਿਰ ਚੱਲੀਏ।
ਆਂਦਾ ਕਿਸੇ ਕੋ ਰੁਪਈਏ ਵੀਹ ਨਹੀਂ ਲੈਣੇ। ਮੈਂ ਠੀਕ ਆ ਠੀਕ ਆ ਭਰਾ।
ਕਿੱਦਾਂ? ਵੇਲੋ ਨਾਲ ਦੀ ਨਾਲ ਉਧਰ ਉਧਰ ਪਰਲੀ ਸਾਈਡ ਬਣੀ ਜਾਂਦੀ ਆ ਤੇ ਇੱਧਰ ਨਾਲ ਦੀਆਂ ਲੱਗਦੀ ਜਾਂਦੀ। ਵੇਲੋ ਲੱਗ ਗਈ ਹੁਣ, ਤੇ ਹੁਣ ਉਧਰ ਮਗਰੇ ਇੱਕ ਹੋਰ ਤਿਆਰ ਆ ਕੰਮ। ਚੱਲੀਏ,
ਚੱਲੀਏ
ਓਕੇ ਹੋ ਗਿਆ, ਸਮਾਪਤੀ ਹੋ ਗਈ ਆ। ਵੇਖੋ
ਚਲੋ।
ਚੱਲੇ ਆ ਹੁਣ ਆਪਾਂ। ਉਹ ਅਗਲਾ ਆਪਣੇ ਕੰਮ ਦੇ ਵਿੱਚ ਬਿਜ਼ੀ ਹੈ ਯਾਰ, ਕੰਮ ਵਾਲੇ ਵਧੀਆ ਵੈਸੇ, ਬੰਦੇ ਨੂੰ ਬਿਜ਼ੀ ਹੋਣਾ ਚਾਹੀਦਾ।
ਭਾਈ ਟਾਈਮ ਲੱਗ ਜਾਣਾ ਜੀ।
ਸਮਾਪਤੀ ਹੋ ਗਈ ਹੈ ਹੁਣ। ਓਕੇ ਸਾਹਿਬ ਜੀ, ਧੰਨਵਾਦ ਜੀ।
ਓਕੇ ਮੇਰਾ ਵੀਰ,
ਗੱਲ ਕੀਤੀ ਵਾਈਫ ਦੇ ਨਾਲ ਵੀ, ਹੁਣ ਥੋੜਾ ਜਿਹਾ ਨਾ ਗੱਡੀਆਂ ਗੁੱਡੀਆਂ ਲੱਗਾ ਬਾਈ ਸਾਈਡ ਤੇ ਕਰਾਉਣ। ਬੜਾ ਵਧੀਆ ਸੁਭਾਅ ਆ, ਘੈਂਟ ਆ। ਆਜੋ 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 ਜੀ ਪਾਪਾ ਜੀ, ਨੰਗੋ ਨੰਗੋ। ਲੈ ਵੀ ਹੁਣ
ਚੱਲੀਏ, ਪਹੁੰਚੇ ਪਹੁੰਚੇ ਆ।
ਹੁਣ ਚੱਲੇ ਆ ਵੀ।
ਬੈਲਟ ਲਾਈ ਫਿਰ ਲਾਤੀ ਆ।
ਹੁਣ ਸੁਭਾਅ ਘੈਂਟ ਲੱਗਾ, ਦੋ ਚਾਰ ਗੱਲਾਂ ਬਾਤਾਂ ਕੀਤੀਆਂ।
ਹਾਂ
ਪਹਿਲਾਂ ਉਦੋਂ ਥੋੜਾ ਬੰਦਾ ਬਿਜ਼ੀ ਸੀਗਾ ਤੇ ਤਾਂ ਕਰਕੇ ਵੀਰ ਕਹਿੰਦਾ ਥੋੜੀ ਗੱਡੀ ਹੁਣ ਐ ਨੂੰ ਕਰ ਲਓ। ਮੈਂ ਕਿਹਾ ਹੁਣ ਚੱਲ ਗਏ ਵੀ, ਠੀਕ ਨੀ ਗੱਲ?
ਹਾਂ,
ਉਦੋਂ ਉਦੋਂ ਆ ਬਾਅਦ ਚੱਲੇ ਚੱਲੇ ਬਾਅਦ ਚੱਲੇ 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 ਆਪਾਂ ਚੱਲ ਗਏ ਯਾਰ।
ਭਾਜੀ ਕਰ ਲਓ ਬੇਨਤੀ ਬਾਈ, ਮਾੜਾ ਜਿਹਾ ਕਰ ਲਓ ਮੇਰਾ ਵੀਰ।
ਹੈ ਨਹੀਂ ਭਾਈ, ਆਪਣਾ ਕੀ ਉਹਨੂੰ ਕਹਿੰਦੇ।
ਏਜੰਸੀ ਦੇ ਵਿੱਚ ਤਾਂ ਇਹ ਆ ਵੀ ਆਹ ਚੀਜ਼ ਦਾ ਬੜਾ ਘੈਂਟ ਫਾਇਦਾ ਆ। ਵੇਖ ਲਓ ਗੱਡੀ ਤੇ ਪਾਲਿਸ਼ ਪਾਲਿਸ਼ ਮਾਰ ਕੇ ਨਾ ਐਨ ਓਕੇ ਕਰਨ ਦੇ ਆ। ਵੇਖੋ ਪੂਰੀ ਗੱਡੀ, ਮੈਂ ਕਹਿੰਦਾ ਮੈਟਿੰਗ ਵੀ ਬੜੀ ਸ਼ਾਨਦਾਰ। ਮੈਟਾਂ ਤੇ ਪਾਲਿਸ਼ ਮਾਰ ਦਿੰਦੇ ਯਾਰ, ਕਮਾਲ ਹੋ ਗਈ ਹੈ। ਮੈਟਾਂ ਤੇ ਵੈਸੇ ਨਹੀਂ ਮਾਰਨੀ ਚਾਹੀਦੀ, ਮੈਟਾਂ ਦੇ ਪੈਰ ਲੱਗ ਜਾਣੇ। ਆਹ ਪੇਪਰ ਦੇ ਵਿੱਚ ਰੱਖ ਰੁੱਖ ਦਿੰਦੇ ਨੇ, ਹਨਾ? ਸਹੀ ਹੈ ਨਾ? ਮੈਂ ਇੱਥੇ ਰੁਕਿਆ ਸੀਗਾ ਤੇ ਹੁਣ ਵਿੱਕੀ ਗੱਡੀ ਚਲਾਏਗਾ। ਆ ਜਾ ਬਾਹਰ, ਕਿਤੇ ਬਾਹਰ ਦੀ ਹਵਾ ਲੱਲਾ ਕਿਤੇ ਮਾਸਾ। ਜਦੋਂ ਜਦੋਂ ਦੀ ਇਹਨੂੰ ਉਹ ਪਿਆਈ ਹੈ ਸ਼ਰਧਾਈ ਪਿਆਈ, ਅੰਦਰੋਂ ਵੀਰ ਵੀ ਨਹੀਂ ਬਾਹਰ ਨਿਕਲਿਆ ਸਾਡਾ।
ਨਾ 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 ਨਾ,
ਰੁਕੇ ਬਾਈਪਾਸ ਤੇ। ਹੈਂ।
ਹੁਣ
ਵੀਰ ਧਿਆਨ ਨਾਲ,
ਰੇਸ ਦੇ ਕੇ ਚੁੱਕਦੀ ਬੰਦਾ,
ਬੰਦਾ ਨੀ ਚੁੱਕਣਾ, ਝੁੱਗੀ ਝਾਕੀ ਚੁੱਕੀ ਜਾਵੇ।
ਟੈਨਸ਼ਨ ਨਹੀਂ ਲੈਣੀ ਯਾਰ, ਟੈਨਸ਼ਨ ਨਹੀਂ ਲੈਣੀ।
ਕੋਈ ਕਹਿੰਦਾ ਬੰਦਾ ਚੁੱਕਿਆ ਗਿਆ ਨਾ। ਗੱਡੀ ਦੇ ਸਟਾਰਟ ਹੀ ਬੰਦ ਕਰਤੀ ਗੱਡੀ, ਉਹ ਗੱਡੀ ਬੰਦ ਕਰਤੀ ਜਵਾਨ ਨੇ।
ਸਟਾਰਟ ਹੀ
ਉਹ ਭਰਾ ਰੇਸ ਦੇ ਉੱਤੇ ਬ੍ਰੇਕ ਤੇ ਪੈਰ ਰੱਖ, ਫਿਰ ਗੱਡੀ ਸਟਾਰਟ ਕਰ। ਬ੍ਰੇਕ ਤੇ ਉਰਲੀ ਬ੍ਰੇਕ, ਉਰਲੀ ਉਰਲੀ।
ਵੇਖੀ,
ਲੈ ਬਣ ਗਈ ਗੱਲ, ਬਹਿ ਜਾ ਬਹਿ ਜਾ ਕਰਾਉਣ ਡਿਆ ਮੁੰਡਾ।
ਬਣ ਗਈ ਗੱਲ ਵੀਰ, ਬਣ ਗਈ ਗੱਲ।
ਬਣ ਗਈ ਬਣ ਗਈ ਬਣ ਗਈ, ਆ ਗਈ ਜਾਂਚ।
ਆ ਗਈ ਆ ਗਈ।
ਮੇਰੇ ਵੱਲ ਨੂੰ ਨਾ ਵੇਖ, ਐਨੂੰ ਨਹੀਂ ਤਾਰਨੀ ਵੀਰ। ਤੂੰ ਤੂੰ ਸਿੱਧੀ ਚਲਾ, ਇੱਧਰ ਰੱਖ ਮੇਰੇ ਵਾਲੇ ਬੰਨੇ, ਮੇਰੇ ਵਾਲੇ ਬੰਨੇ ਗੱਡੀ ਰੱਖ ਮਾਸਾ। ਹਾਂ ਤੂੰ ਬਾਈ ਚਲਾ ਵੀ, ਤੂੰ ਇਹ ਨਾ ਤੂੰ- ਤੂੰ ਫੀਲਿੰਗ ਲੈਣ ਡਿਆ ਵੀ ਅੱਜ ਵਲੌਗ ਬਣ ਡਿਆ, ਅੱਜ ਗੱਡੀ ਚਲਾਓ ਯਾਰ, ਦੱਬੋ ਗੱਡੀ ਐਨ ਵੇ ਹੁਣ ਵੇ। ਹੈਂ ਮੁੜ ਕੇ ਉਹ ਸਰਕਾਰੀ ਨੰਬਰ ਲਿਆ ਤੇ ਫੋਨ ਕਰਨਾ ਪੈਣਾ ਈ।
ਨਹੀਂ, ਸਹੀ ਗੱਲ, ਸਹੀ ਗੱਲ। ਚੁੱਕੂ ਆ ਗਿਆ ਨੂੰ।
ਆਹ ਆਹ ਟੋਲ ਆ ਗਿਆ ਬਾ, ਉੱਥੇ ਦਾ ਵੀ ਚਲਾਉਣੀ।
ਲੋ ਜੀ,
ਇਹ ਕੰਮ ਨਹੀਂ ਚਾਹੀਦਾ। ਰੇਸ ਕੋ ਦਿੱਤੀ, ਚੇਤਾ ਵੱਲ ਗਏ ਘੁਮਾ ਦਈਏ ਵੀਰ, ਘੁੰਮ ਗਈ ਤੇ ਉਹ- ਉਹ ਨਾਲ ਚੱਲ ਜਾਣੀ ਨਾਲ ਹੀ।
ਮੈਂ ਮੋੜ ਕੇ ਘੁਮਾ ਦਈਏ। ਨਹੀਂ ਨਹੀਂ, ਆਪੇ ਤੁਸੀਂ
ਮੈਂ ਵੀ ਥੋੜੀ ਬਹੁਤ ਮੁੰਡੇ ਨੇ ਗੱਡੀ ਚਲਾਈ ਆ।
ਇਹ ਯਾਰ ਲੱਡੂ ਖਾਈਏ ਹਨਾ।
ਚਲੋ ਆਏ ਨਹੀਂ ਜਾਚ, ਆਏ ਨਹੀਂ ਜਾਚ, ਆਏ ਨਹੀਂ, ਇੱਕ ਦੋ ਵਾਰੀ ਗੱਲ।
ਹੁਣ ਹੁਣ ਆ ਗਈ ਆ ਗਈ ਆ ਗਈ।
ਲੱਡੂ ਕਿੱਥੋਂ ਇੱਥੇ ਨਹੀਂ, ਇੱਥੇ ਆ, ਟੋਲ ਤੇ ਮਿਲਦੇ ਆ।
ਉੱਥੋਂ ਖਾਣੇ ਮੋੜ ਤੋਂ ਯਾਰ। ਆਹੋ
ਅੱਛਾ ਅੱਛਾ ਅੱਛਾ, ਉਹ ਤੇ ਉਧਰ ਮਿਲਦੇ ਆ ਨਾ, ਜਲੰਧਰ ਨੂੰ ਜਾਈਏ ਜਦੋਂ ਖਣੀ। ਅੱਛਾ ਇੱਥੇ ਹੁੰਦਾ। ਬਟਾਲੇ 'ਚ ਚੱਲੀ ਜਾਂਦਾ ਕੰਮ ਤੇ ਬਣੀ ਜਾਂਦੀਆਂ ਸੜਕਾਂ। ਪਹੁੰਚ ਗਏ ਘਰੇ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਨੇ। ਆ ਜਾ ਫੋਨ ਲਈ ਆ, ਆ ਜਾ ਆ ਜਾ।
ਚਲੋ।
ਮੈਂ ਪਲਾਟ ਦੇ ਵਿੱਚ, ਮੈਂ ਕਿਹਾ ਚੱਲ ਡੈਡੀ ਇੱਥੇ ਹੋਣਗੇ, ਡੈਡੀ ਲੱਗਦਾ ਘਰੇ ਚਲੇ ਗਏ ਨੇ ਰੋਟੀ ਖਾਣ ਵਾਸਤੇ, ਤੇ ਹੁਣ ਮੈਂ ਵੀ ਘਰੇ ਚੱਲਦਾ। ਦੀਦੀ ਹੁਣੀ ਵੀ ਨਹੀਂ ਆਏ, ਉਹ ਮੈਨੂੰ ਲੱਗਦਾ ਅੱਜ ਭਾਜੀ ਦਰਬਾਰ ਸਾਹਿਬ ਗਏ ਨੇ ਮੱਥਾ ਟੇਕਣ, ਤੇ ਸੋ ਹੁਣ ਆਪਾਂ ਘਰੇ ਚੱਲਦੇ ਹਾਂ। ਮੈਨੂੰ ਲੱਗਾ ਤੁਸੀਂ ਪਲਾਟ ਦੇ ਵਿੱਚ, ਪਰ ਗਰਮੀ ਬੜੀ ਤੇ ਉੱਥੇ ਵੀ ਕੀ ਕਰਨਾ ਕਿ ਨਹੀਂ, ਬਹੁਤ ਗਰਮੀ, ਸਿਰ ਨੂੰ ਪੀੜ ਹੋਣ ਡਈ ਭਰਾਵਾ। ਇਹ ਕਰਨ ਦੇ ਸਿਰ ਨੂੰ ਬਹੁਤ ਜ਼ਿਆਦਾ ਦਰਦ ਹੋਣ ਡਈ ਹੈ। ਗੱਡੀ ਵਿੱਚ ਜਦੋਂ ਖਲੋਤੀ ਗੱਡੀ 'ਚ ਅੱਧਾ ਘੰਟਾ ਬਹਿਣਾ ਪੈ ਜਾਂਦਾ ਨਾ, ਮੈਨੂੰ ਸਿਰ ਨੂੰ ਦਰਦ ਹੋਣ ਡਿਆ। ਚੱਲਦੀ ਗੱਡੀ 'ਚ ਕੋਈ ਦਰਦ ਦੁਰਦ ਨਹੀਂ ਹੁੰਦੀ ਵੀ, ਜਦੋਂ ਖਲੋਤੀ ਗੱਡੀ 'ਚ ਥੋੜ੍ਹਾ ਟਾਈਮ ਖਲੋਣਾ ਪੈਂਦਾ, ਫਿਰ ਏਸੀ ਦੀ ਹਵਾ ਜਿਹੜੀ ਪੈਂਦੀ ਰਹਿੰਦੀ ਆ ਤੇ ਉਹਦੇ ਨਾਲ ਫਿਰ ਮੈਨੂੰ ਨਾ ਸਿਰ ਨੂੰ ਚੱਕਰ ਜਿਹੇ ਆਉਣ ਲੱਗ ਪੈਂਦੇ, ਸਿਰ ਪੀੜ ਹੋਣ ਲੱਗ ਪੈਂਦੀ ਹੈ। ਕੀ ਹੋਇਆ?
ਮੈਂ ਦਰਾਜ ਜਿਹਾ ਸਾਫ਼ ਕੀਤਾ, ਉਹ ਵਿੱਚੋਂ ਲੂਣਦਾਨੀ ਵੀ ਕੱਢ ਕੇ ਸਾਫ਼ ਕੀਤੀ, ਧੋਤੇ ਖਾਲੀ ਖਾਲੀ ਜਿਹੇ।
ਹੂੰ ਅੱਛਾ ਅੱਛਾ, ਮੰਮੀ ਹੁਣੀ ਲੈ ਕੇ ਆਏ ਸੌਦਾ ਅੱਜ।
ਆਹ ਬਿਸਕੁਟ ਬਿਸਕੁਟ ਲਿਆਂਦੇ ਨੇ ਲੈ ਆਉਂਦੇ।
ਆਹ ਕੀ ਹੈ? ਅੱਛਾ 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 ਅੱਛਾ।
ਮੈਂ ਕਿਹਾ ਚੱਲ ਕੋਈ ਆ।
ਮੈਂ ਪਲਾਟ 'ਚ ਗਿਆ ਤੇ ਪਲਾਟੋਂ ਦੇ ਡੈਡੀ ਇੱਥੇ ਆ ਗਿਆ ਸੀ ਤੇ ਮੈਂ ਉਧਰ ਪਲਾਟ ਚਲ ਗਿਆ ਉਦੋਂ।
ਆਹੋ, ਅੱਜ ਤਾਂ ਕਿਰਨ ਹੋਣੀ ਨਹੀਂ ਹੋਣੇ ਉੱਥੇ।
ਆ ਉੱਥੇ ਕਰਨ ਹੋਣੀ ਵੀ ਨਹੀਂ, ਜਿੰਦਾ ਵੱਜਾ ਸੀ।
ਉਹ ਗਏ ਗੋਪਾਲ ਸਿੰਘ ਗਏ।
ਆਹ ਆਹ ਭੈਣ ਤੋਂ ਗਾਂਹ ਨਹੀਂ ਕੱਢਣੀ ਗੱਡੀ, ਕਿਉਂਕਿ ਫਿਰ ਉਹਨਾਂ ਮਗਰ ਲੈਣ ਕੀ ਪਤਾ ਕਿੱਦਾਂ ਦੇ ਨੇ, ਵਿਚਾਰੀ ਨੂੰ ਤੁਰਨ ਵੀ ਦੇਣਾ, ਕਿਉਂਕਿ ਤਾਜ਼ੀ ਲੁੱਕ ਪਈ ਪਰਲੀ ਸਾਈਡ, ਗਰਮ ਬਹੁਤ ਆ। ਆਹ ਤਿੰਨ ਚੜੇ ਸਾਰੇ ਅੰਬ ਕਿਲੋ ਨੂੰ ਹੈਂ।
ਦਵਾਂ ਪੈਸੇ?
ਨਹੀਂ ਕੋਈ ਨਹੀਂ ਦੇ ਆਇਆ ਮੈਂ ਸੌ ਰੁਪਏ ਕਿਲੋ, ਤਿੰਨ ਚੜੇ ਹੀ।
ਕਿਲੋ ਨਾ?
ਆਹ ਚਲੋ ਕੋਈ ਨਹੀਂ, ਨਵੇਂ ਤੇ ਕਰੋ ਯਾਰ।
ਅੱਛਾ, ਖਾ ਚੀਰ ਲਾ।
ਮੈਂ ਤਾਂ ਉੱਦਾਂ ਖਾ ਲਏ ਆ। ਮੈਂ ਮੈਂ ਉਹ ਆਪਣਾ ਮੰਮੀ ਹੁਣਾਂ ਵੱਲੋਂ ਉਧਰੋਂ ਖੜੇ ਸੀਗੇ, ਖੜੇ ਨਹੀਂ ਵਲੋਗ ਨਹੀਂ ਵੇਖਿਆ?
ਕਿੱਥੋਂ? ਹਾਂ ਹਾਂ ਵੇਖਿਆ ਨੀ।
ਹਾਂ, ਤੇ ਮੈਂ ਉਹ ਖਾ ਲਏ। ਇਹ ਆ ਵੀ ਉੱਦਾਂ ਇੱਥੇ ਥੋੜੇ ਸਸਤੇ ਪਏ ਆ, ਉੱਥੇ ਉੱਥੇ ਪਏ ਮੈਨੂੰ ਇੱਕ ਸੌ ਦਸ ਰੁਪਈਏ ਇੱਦਾਂ ਕਰਕੇ।
ਅੱਛਾ। ਅੱਛਾ ਅੱਛਾ।
ਹਾਂ, ਮੈਂ ਹੁਣ ਚੱਲਿਆ ਮੈਂ ਕਿਰਨ ਦੀਦੀ ਹੁਣਾਂ ਵੱਲ ਨਵੇਂ ਘਰ, ਇਸ ਕਰਕੇ ਜਾਣਾ ਆ ਵੀ ਉਹਨਾਂ ਦੇ ਜਿਹੜੇ ਫਰੰਟ 'ਤੇ ਦਰਵਾਜ਼ੇ ਦੇ ਉੱਪਰ ਆਪਣਾ ਹੈ ਨਹੀਂ, ਉਹਨੇ ਗਿਆ ਛੱਡਿਆ ਹੋਇਆ, ਜਗ੍ਹਾ ਛੱਡੀ ਹੋਈ, ਉੱਥੇ ਗਰਿੱਲ ਲੱਗਣੀ ਹੈ ਅਤੇ ਉਹ ਗਰਿੱਲ ਭਾਰੀ ਆ ਅਤੇ ਕਹਿੰਦੇ ਆ ਵੀ ਲਾਉਣੀ ਪੈਣੀ, ਇੱਕ ਇੱਕ ਦੋ ਜਾਣੇ ਹੋਣਗੇ ਅਤੇ ਮੈਂ ਹੋ ਜੂਗਾ, ਜੀਜਾ ਜੀ ਨਾਲ ਇੱਕ ਦੋ ਲੇਬਰ ਵਾਲੇ ਹੋਰ ਬੰਦੇ ਜਿਹਨਾਂ ਫਿੱਟ ਕਰਨੀ ਉਹ ਹੋਣਗੇ ਅਤੇ ਫਿਰ ਲੱਗ ਜੂਗੀ ਨਾ, ਦੋ ਤਿੰਨ ਜਾਣੇ ਹੋਣਗੇ। ਤੇ ਅਤੇ ਹੁਣ ਮੈਨੂੰ ਉੱਧਰ ਜਾਣਾ ਪੈਣਾ, ਭਾਈ ਦਾ ਫੋਨ ਆ ਗਿਆ ਵਾ, ਅਤੇ ਨਾਲੇ ਚਾਹ ਲੈ ਚੱਲਦੇ ਹਾਂ ਉੱਥੇ। ਅੱਜ ਪੰਜ ਜਾਣਿਆਂ ਦੀ ਚਾਹ ਮੰਗਾਈ, ਉਹ ਤੇ ਉੱਥੇ ਮਿਸਤਰੀ ਲੱਗਾ ਉਹ ਸੱਚ, ਆਹੋ ਵੈ- ਉਹ ਸੱਚ ਆਉਣੇ ਨਹੀਂ ਗਰਿੱਲ ਵਾਲੇ, ਦੋ ਉਹ ਹੋ ਜਾਣੇ ਆ, ਤਿੰਨ ਚਾਰ ਆਪਾਂ ਹੋ ਗਏ ਤੇ ਆਪੇ ਪੰਜ ਜਾਣੇ ਹੋ ਗਏ।
ਹਾਂ, ਮੰਮੀ ਆਈ ਹਣੀ ਦੀ।
ਸਹੀ ਆ। ਕਿੱਦਾਂ?
ਮੈਂ ਕਿਹਾ ਮੰਮੀ ਵੀ ਆਈ ਆ।
ਅੱਛਾ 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 ਅੱਛਾ, ਚੱਲ ਸਹੀ ਹੈ, ਸਹੀ ਹੈ।
ਜਾਣ ਕਿ ਮੇਰੀ ਕੁੜਮਣੀ ਆਈ ਹੈ। ਹਾਂ।
ਅੱਜ ਮਾਸੀ ਜੀ ਵੀ ਆਏ ਨੇ ਉਧਰ, ਮੈਨੂੰ ਨਹੀਂ ਪਤਾ, ਮੈਨੂੰ ਮੰਮੀ ਨੇ ਦੱਸਿਆ ਉਹਨੇ। ਤੇ ਹੁਣ ਚੱਲਦੇ ਆ, ਆਂਟੀ ਡੇ ਨੇ ਕੰਮ ਕਰਨ ਕੰਮ ਆਏ ਸਾਡੇ। ਤੇ ਆਂਟੀ ਜੀ ਦਾ ਨੇਚਰ ਬਹੁਤ ਵਧੀਆ। ਪਹਿਲਾਂ ਤਾਂ ਜਿਹੜੇ ਕੰਮ ਵਾਲੇ ਲੱਗੇ ਉਹ ਵੀ ਠੀਕ ਸੀਗੇ, ਮਾੜਾ ਕੋਈ ਕਹਿਣਾ, ਪਰ ਇਹ ਆਂਟੀ ਦਾ ਸੁਭਾਅ ਬੜਾ ਵਧੀਆ, ਨੇਚਰ ਬਹੁਤ ਵਧੀਆ। ਹੁਣ ਹਲੇ ਅਜੇ ਆਏ ਹੀ ਆ ਤੇ ਕਹਿੰਦੀ ਆਂਟੀ, ਕਹਿੰਦੀ ਸੰਦੀਪ ਕਿੱਥੇ ਤੇ ਹਰਗੁਣ ਕਿੱਥੇ ਆ, ਵੀ ਜੀ ਨਹੀਂ ਲੱਗਣ ਡਿਆ ਵੀ ਅੱਗੇ ਤੇ ਇੱਥੇ ਰੌਣਕ ਲੱਗੀ ਹੁੰਦੀ। ਮੈਂ ਕਿਹਾ ਉਹਨੇ ਆ ਜਾਣਾ, ਆ ਜਾਣਾ। ਬਹੁਤ ਵਧੀਆ ਨੇਚਰ ਆਂਟੀ ਦਾ। ਇਹ 'ਚ ਪਾਣੀ ਭਰ ਲਿਆ ਡਿੱਗੀ ਦੇ ਵਿੱਚ ਫਿਲਟਰ, ਕਿਉਂਕਿ ਉੱਥੇ ਭਾਜੀ ਹੋਣਾ ਨੇ ਕਹਿੰਦੇ ਵੀ ਮੁੱਕ ਗਿਆ, ਦੋ ਬੋਤਲਾਂ ਲੈਂਦੀਆਂ। ਇਹ 'ਚ ਪਾ ਲਈਏ ਚਾਹ, ਇਹ 'ਚ ਪੰਜ ਸੱਤ ਪੰਜ ਸੱਤ ਕੱਪ ਪੈ ਹੀ ਜਾਂਦੇ ਚਾਹ ਦੇ। ਤੇ ਇਹ ਰੈਡੀ ਆ ਆਪਾਂ। ਆਹ ਪਰਨਾ ਇਹ ਆ ਵੀ ਥੋੜ੍ਹਾ ਤੁਸੀਂ ਕਹਿਣਾ ਇਹ ਪਰਨਾ ਬੜਾ ਬਣਦਾ, ਇਹ ਪਰਨਾ ਯਾਰ ਆਪਣਾ ਜਲਦੀ ਬੱਝ ਜਾਂਦਾ, ਬਹੁਤ ਜਲਦੀ ਬੱਝਦਾ। ਇਹਦੇ ਨਾਲ ਨਾ ਸਗੋਂ ਇੱਕ ਦੋ ਪਰਨੇ ਹੋਰ ਲਿਆਉਣੇ ਆ, ਬਹੁਤ ਛੇਤੀ ਬੱਝਦਾ ਇਹ। ਮੰਮੀ, ਆਹ ਪਰਨਾ ਬੜੀ ਛੇਤੀ ਬੱਝਦਾ ਈ। ਚੱਲੀਏ ਮਹਾਰਾਜ, ਸੀਟ ਬੈਲਟ ਲਾ ਲਓ।
ਹੂੰ।
ਨਹੀਂ।
ਵੱਜਦੀ ਨਾ, ਇਹ ਆਪਣੀ ਨਹੀਂ, ਇਹ ਕਿਸੇ ਦੀ, ਕਿਸੇ
ਕਿ ਨਹੀਂ?
ਠੀਕ ਠੀਕ
ਦੀ, ਕਿਸੇ ਦੀ ਹੈ ਇਹ, ਕਿਸੇ ਦੀ।
ਕਿਉਂ?
ਉਹਨਾਂ ਮੈਂ
ਮੈਂ ਨਹੀਂ ਚੁੱਲ੍ਹੇ ਦੇ ਦੁਆਲੇ ਫੇਰਨੀ।
ਕਰ ਲਾ ਕੋਈ।
ਲੈਣ ਦੇ।
ਹਾਂਜੀ, ਨਹੀਂ ਨਹੀਂ, ਅਜੇ ਦੁਕਾਨ ਤੇ ਹੈ ਜੀ। ਠੀਕ ਹੈ, ਕਾਂਟੇ ਕੁੰਡੇ ਜਿਹਾ ਬਣਾਏ ਬਾਬਾ ਜੀ।
ਆ ਉਰਦੂ ਬੁਰਦੂ ਜਿਹਾ ਕੀਤਾ ਹੈ।
ਹਾਂ, ਗ੍ਰਿਲ ਨਹੀਂ ਅਜੇ ਤੱਕ ਲੱਗੀ, ਟਾਈਮ ਬਹੁਤ ਹੋ ਗਿਆ, ਤਿੰਨ ਵਜੇ ਤੇ ਡਏ, ਦੋ ਤਿੰਨ ਵਜੇ, ਤਿੰਨ ਕੁ ਵਜੇ ਤੇ ਡਏ। ਅੱਠ ਵੱਜ ਗਏ ਤੇ ਦਸ ਮਿੰਟ ਤੇ ਫ੍ਰੀ ਆਏ ਆ, ਅੱਠ ਵੱਜ ਕੇ ਦਸ ਮਿੰਟ ਤੇ ਗ੍ਰਿਲ ਲੱਗੀ ਹੈ। ਹੁਣ ਪਹੁੰਚ ਗਏ ਆ, ਹੱਥਾਂ ਦਾ ਹਾਲ ਵੇਖੋ ਕੀ ਹਾਲ ਬਣ ਗਿਆ, ਬੱਲੇ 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 ਬੱਲੇ। ਘਰੇ ਪਹੁੰਚ ਗਏ, ਹੱਥ ਧੋਈਏ। ਕਿਰਨ ਦੀਦੀ ਹੁਣਾਂ ਨੇ ਇੱਕ ਤਰੀਕ ਨੂੰ ਪਾਠ ਕਰਾਉਣਾ ਸੁਖਮਨੀ ਸਾਹਿਬ ਦਾ, ਤੇ ਹਲਵਾਈ ਤਾਂ ਉਹਨਾਂ ਨੇ ਬੁੱਕ ਕਰ ਲਿਆ ਮੇਰੇ ਸਾਹਮਣੇ ਹੀ। ਉੱਥੇ ਹਲਵਾਈ ਆਇਆ, ਨਾਲੇ ਗ੍ਰਿਲ ਗੁਰਿਲ ਲਾਈ, ਨਾਲੇ ਹਲਵਾਈ ਉਹ ਆਪਣਾ ਕੰਮ ਕਰ ਗਿਆ। ਤੇ ਜ਼ਿਆਦਾ ਮਤਲਬ ਜੀ ਨਹੀਂ ਕਹੇ ਵੀ, ਗਲੀ ਵਾਲੇ ਕਹੇ ਆ ਉੱਥੇ ਜਿੱਥੇ ਕਲੋਨੀ 'ਚ ਗਲੀ ਵਾਲੇ ਸਾਨੂੰ ਕਿਹਾ ਵਾ, ਤੇ ਉਹ ਆਪ ਹੋ ਗਈ ਮਾਸੀ ਹੋਣੀ, ਬਸ ਇਹੀ ਆ ਵੀ। ਤੇ ਗਲੀ ਵਾਲੇ ਆਪਣੇ ਉੱਥੇ ਦੇ ਬਸ ਬਹੁਤੇ ਹੋਣੇ, ਮਤਲਬ ਤੁਸੀਂ ਲਾ ਲਓ ਤੀਹ ਕੁ ਜਣੇ ਹੋਣਗੇ ਵੀ, ਜ਼ਿਆਦਾ ਤੋਂ ਜ਼ਿਆਦਾ ਤੀਹ ਜਣੇ। ਡੈਡੀ ਬਹੁਤ ਮਿਹਨਤ ਕਰਦੇ ਆ। ਹੁਣੇ ਅਜੇ ਮੈਂ ਆਇਆ ਵਾਂ ਤੇ ਮੰਮੀ ਕਹਿੰਦੇ ਵੀ ਡੈਡੀ ਤੇਰਾ ਇਕੱਲਾ ਹੀ ਲੱਗਾ। ਮੈਂ ਕਿਹਾ ਚੱਲ ਲਾਗੋਂ ਬਾਲਟੇ ਬੂਲਟੇ ਭਰ ਦਿੰਦੇ ਆ ਯਾਰ, ਥੋੜਾ ਸੌਖਾ ਹੋ ਜੂ, ਕਿਉਂਕਿ ਜ਼ੋਰ ਹੋ ਗਿਆ ਵਿਚਾਰੇ ਦਾ, ਸਵੇਰ ਦਾ ਡਿਆ ਆ ਤੇ ਰੋਟੀ ਰੋਟੀ ਖਾ ਕੇ ਆਇਆ। ਤੇ ਫਿਰ ਬਿੰਨੂ ਜਿਹਾ ਉਹ ਵੀ ਪੱਗ ਦੇ ਨਾਲ ਹੀ ਪੂਰਾ ਸੈਟਮੈਂਟ ਜਿਹਾ ਕੀਤਾ। ਲੱਭਾ ਨੀ ਲੇਬਰ ਵਾਲਾ ਲਾ ਲਾ ਲੈਣਾ ਯਾਰ, ਇਕੱਲੇ ਡੇ
ਉਹ ਮੈਂ ਕਿਹਾ ਆਇਆ ਨਹੀਂ ਉਹ ਤਾਂ ਹੁਣ ਸਵੇਰੇ ਆਖਣਾ ਸੀ ਤੇ ਜਿਹੜਾ ਬੰਦਾ ਨਹੀਂ ਸਵੇਰੇ ਜਿਹੜਾ ਹੁਣ ਕੋਈ ਨਹੀਂ, ਸੌਖੀ ਆ ਕਿ ਮਾੜਾ ਮੋਟਾ ਪਸੀਨਾ ਨਿਕਲੂ ਗੰਦਾ।
ਦਵਾ ਮਾਰਨਾ ਸੀ ਯਾਰ, ਗਾਂ ਇਦਾਂ ਹੋਗਾ ਇਦਾਂ ਆਪ ਹੀ ਖਪਦੇ ਰਹੇ ਤੇ ਫਿਰ ਆਪਣਾ ਜ਼ਿੰਦਗੀ ਸੌਖੀ ਦਾ ਕੀ ਫਾਇਦਾ ਹੋਇਆ ਯਾਰ। ਉਹ ਨਹੀਂ ਨਹੀਂ ਡੈਡੀ, ਉਦਾਂ ਟੌਰ ਨਾਲ ਵਿਆਹ ਬੂਹਾ ਕਰੋਗਾ ਯਾਰ,
ਉਹ ਆਖਿਆ ਆਖਿਆ ਬੰਦੇ ਨੂੰ, ਉਹ ਮਿਲਿਆ ਨਹੀਂ ਸਵੇਰੇ ਹੁਣ।
ਇਹ ਕਦਾਂ ਕੋਈ ਸਵੇਰੇ ਸਹੀ ਯਾਰ, ਰਹਿਣ ਰਹਿਣ ਦੋਗਾ, ਦਫਾ ਮਾਰੋਗਾ।
ਨਹੀਂ, ਉਹ ਮਾੜਾ ਮੋਟਾ ਥੋੜਾ ਜਿਹਾ ਆਸਰਾ ਜਿਹਾ।
ਲੈ ਵੀ ਦੂਬੇ ਨੇ ਵੀ ਮਾਰਤਾ ਈ ਪੰਜਾਹ ਪਚਵੰਜਾ ਹੋ ਗਏ, ਨਜ਼ਾਰੇ ਬੰਤੇ ਈ ਜੀ ਸ਼ੇਰਾ। ਬਸ ਇਹ ਦੋਵੇਂ ਚੱਲਣੇ ਚਾਹੀਦੇ, ਗੈਕਵਾੜ ਤੇ ਦੂਬੇ, ਨਜ਼ਾਰੇ ਬੰਤੇ। ਦੂਬੇ ਤੇ ਜਿਹੜਾ ਤਾਂ ਫੇਵਰੇਟ ਆ ਕਿਉਂਕਿ ਯੁਵਰਾਜ ਸਿੰਘ ਵਾਂਗੂ ਖੇਡਦਾ ਏ, ਸੇਮ ਟੂ ਸੇਮ। ਹਾਂਜੀ, ਆ ਗਏ, ਚਲਾ ਚੰਗਾ ਕੀਤਾ ਦਹੀਂ ਲੈਣ ਦਾ ਜੀ। ਆਓ ਜੀ, ਆਓ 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 ਸਾਹਿਬ ਜੀ। ਨਹੀਂ, ਜੇ ਗੁਲਾਬ ਦਾ ਬੂਟਾ ਲਾਉਣਾ ਹੋਵੇ ਨਾ, ਜਿਹਦਾ ਉਹ ਡੈਡੀ ਨੇ ਨੀ ਲਾਇਆ ਪਲਾਟ ਦੇ ਵਿੱਚ, ਉਹ ਲਾ ਲਿਓ। ਵੇਖਿਆ ਕਿੰਨੇ ਫੁੱਲ ਲੱਗਦੇ ਬਹੁਤ ਜ਼ਿਆਦਾ। ਪਰ ਇਹ ਵੀ ਸਲਾਬ ਨਹੀਂ ਫਿਰ ਮੁੱਕਦੀ, ਜੇ ਮਤਲਬ ਇੱਕ ਵਾਰੀ ਬੂਟਾ ਲੱਗ ਗਿਆ ਨਾ ਤਾਂ ਤੁਹਾਡੇ ਬਾਹਰ ਉਹ ਸਲਾਬ ਨਹੀਂ ਮੁੱਕਣੀ ਫਿਰ, ਉਹ ਸਲਾਬ ਰਹਿਣੀ।
ਨਹੀਂ, ਉੱਥੇ ਉੱਥੇ ਗਮਲੇ 'ਚ ਲੈ ਕੇ ਲਾਉਣੇ ਨੇ।
ਹੂੰ,
ਗਮਲੇ 'ਚ ਮਿੱਟੀ ਪਾ ਕੇ ਨਾ ਉਹ ਰੱਖਣੇ ਉੱਥੇ ਲਾ ਕੇ।
ਸਹੀ ਸਹੀ। ਹਾਂ ਬਾਬਾ, ਜਵੈਣ ਜੀ ਲੱਗੀ ਇੱਥੇ ਭਾਜੀ, ਕਾ ਕੇ ਜਵੈਣ ਵਾਲਾ ਆ ਖੜ, ਚਾਹ ਘੁੱਟ ਕੇ ਪੀ ਲਾ।
ਤੂੰ ਖਾਣਾ।
ਬਿਸਕੁਟ ਖਾਣਾ ਜਵੈਣ ਵਾਲਾ? ਰੁਕ ਜਾ, ਆ ਖਾ। ਮੈਂ ਕਹਿੰਦਾ ਵੀ ਖਾਊਂਗੀ ਨਾ ਤੇ ਯਾਦ ਕਰੂੰਗੀ ਵੀ ਵੀਰ ਨੇ ਬਿਸਕੁਟ ਦਿੱਤਾ ਸੀ।
ਮਾੜਾ ਜਿਹਾ ਪਾਸਾ ਉੱਤੇ।
ਲਓ ਜੀ, ਮਾਸੀ ਜੀ ਆਏ ਯਾਰ ਕਿੰਨੇ ਦਿਨਾਂ ਬਾਅਦ, ਬਹਿ ਜਾਓ ਅਜੇ ਯਾਰ, ਐਡੇ ਕਾਲੇ ਨਾ ਪਿਓ।
ਮੈਂ ਤੇ ਹੁਣ ਆਈ ਲੱਗੇ ਤੇ ਮੈਂ ਤੇ ਹੁਣ ਆਈ ਲੱਗੇ।
ਆ ਆ ਬਹਿ ਜਾਓ।
ਫੇਰ ਆਵਾਂ।
ਲੈ ਵੇਖਿਆ, ਇਹਨਾਂ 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 ਨੇ ਮਾਸੀ ਨੂੰ ਇਸ਼ਾਰਾ ਕਰਤਾ, ਮਾਸੀ ਨਾਲੇ ਉੱਠ ਖਲੋਤੇ ਹੈਂ, ਬਹਿ ਜਾਂਦੇ ਯਾਰ।
ਆਇਓ ਫੇਰ।
ਮੈਂ ਕਿਹਾ ਸੌਣਾ ਹੀ ਆ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ।
ਓਕੇ ਜੀ, ਲੈ ਮੈਂ ਜਾਵਾਂ ਘੜੀ ਬਾਹਰ। ਚੱਲ ਕੀ ਆ ਹੈਂ ਕਹਿਣਾ ਐਨੂੰ ਹੋ ਜਾਓ ਐਨੂੰ ਤੁਸੀਂ। ਚਲੋ ਠੀਕ ਆ, ਜਾਓ ਜਾਓ ਆਪਣੇ ਘਰਾਂ ਨੂੰ।
ਆ ਚੁੰਨੀ ਆ ਗਈ ਵਿੱਚ, ਚੁੰਨੀ
ਆਹੋ
ਉਹ ਵਿੱਚ।
ਓਕੇ, ਜਾਓ ਜਾਓ, ਬਾਏ। ਫੋਨ ਕਰ ਦਿਓ।
ਮੈਂ ਵੈਸੇ ਆ ਤੇ ਮੈਂ ਜਾਣਾ ਹੀ ਮੇਰੇ ਕੋਲ।
ਕੀ ਚਾਹੀਦਾ ਵਾ ਡੈਡੀ ਨੂੰ?
ਚਾਬੀ ਡੈਡੀ ਨੂੰ ਕਹ ਮਨੇਰੇ ਅੱਜ ਚਾਹ ਲੈ ਕੇ ਚਾਰ ਵਜੇ।
ਹੁਣ ਉੱਥੇ ਜਾ ਕੇ ਤੇ ਫੋਨ ਕਰਦਿਆ ਕਰੋ ਤੁਸੀਂ ਦੋ ਘੰਟੇ ਸੌ ਖਾ ਪੀ ਕੇ ਰੋਟੀ ਪਾਣੀ ਤੇ ਫਿਰ ਫੋਨ ਕਰਦੇ, ਉਸੇ ਵੇਲੇ ਫੋਨ ਕਰਿਆ ਕਰੋ।
ਡੈਡੀ ਜੀ ਚਾਰ ਵਜੇ ਨਾਲ ਕਹਿੰਦੇ ਆ ਜਾਓ ਚਾਹ ਲੈ ਕੇ। ਆਹ
ਇਹ ਨੀ ਭੈਣ ਜੀ ਕਰਦੇ, ਕਿਸੇ ਨੂੰ ਫਿਕਰ ਹੁੰਦਾ ਵੀ ਅੱਧੀ ਰਾਤ ਗਏ ਆ ਤਾਂ ਫੋਨ ਨੀ ਕਰਦੇ।
ਆ ਮਾਰੋ ਧੋਕਾ। ਅੱਜ ਨਾ ਪਹਿਲਾਂ ਹਨੀ ਭਾਜੀ ਕਹਿੰਦੇ ਡੈਡੀ ਅੱਜ ਚਾਬੀ ਮੈਂ ਲੈ ਚੱਲਦਾ ਵਾਂ, ਸਵੇਰੇ ਮੈਂ ਹਨੇਰੇ ਛੇ ਵਜੇ ਨਾਲ ਆਇਆ ਨਾ, ਮੈਂ ਮਾਲ ਵੱਢਣਾ। ਹੁਣ ਤੁਰਨ ਲੱਗਿਆ ਕਹਿੰਦਾ ਮੈਨੂੰ ਮੈਂ ਸ਼ਾਇਦ ਲੇਟ ਹੋ ਜਾ, ਆ ਚਾਬੀ ਡੈਡੀ ਰੱਖ ਲਓ। ਉਹ ਤੇ ਸਾਨੂੰ ਤੇ ਪਤਾ ਹੀ ਆ ਵੀ ਲੇਟ ਹੀ ਆਉਣਾ ਵਾ, ਨੌ ਦਸ ਵਜੇ ਨਾਲ ਉਦੋਂ ਨੂੰ ਬੱਤੀ ਬੰਦ ਹੋ ਜਾਂਦੀ ਆ, ਕਿਉਂਕਿ ਪਿੰਡ ਦੇ ਨਾਲ ਕਨੈ- ਆਪਣਾ ਐਡ ਹੋਈ ਹੈ ਬੱਤੀ। ਅੱਜ ਲੈ ਵੀ ਮੱਤ ਵੱਜ ਗਈ ਸੱਚੀ ਗੱਲ, ਅਸੀਂ ਵਲੌਗ ਨਹੀਂ ਬਣਾਇਆ ਮੈਂ, ਤੁਸੀਂ ਖੁਦ ਵੀ ਹੈਰਾਨ ਰਹਿ ਜਾਣਾ। ਲੈ ਵੀ ਬੜੇ ਚਿਰ ਦੇ ਲੱਗੇ ਆ ਆਪਾਂ, ਲੱਗੇ ਹੋਣੇ ਆ ਚਾਰ ਕੁ ਵਜੇ ਨਾਲ ਲੱਗੇ ਹੋਣੇ ਆ ਤੇ ਅੱਠ ਵਜੇ ਨਾਲ ਫਰੀ ਹੋਏ। ਲਗਾਤਾਰ ਮੱਤ ਵੱਜਦੀ ਰਹੀ ਇੰਨਾ ਚਿਰ, ਆਪਣਾ ਗਰਿੱਲ ਜਿਹੜੀ ਨਹੀਂ ਫੜ ਛੜੀ ਤੇ ਬੜਾ ਔਖਾ ਰਿਹਾ ਸਿਸਟਮ, ਬੜੀ ਮੁਸ਼ਕਲ ਲਾਈਆਂ ਲੈ ਵੀ ਬੜਾ ਔਖਾ ਕੰਮ ਸੀ। ਅੱਜ ਤੇ ਥਕਾਵਟ ਬੜੀ ਹੋਈ ਤੇ ਡੈਡੀ ਧਾਨਾ ਜਿਹੜਾ ਰੋਜ਼ ਲੱਗਾ ਰਹਿੰਦਾ, ਅੱਜ ਡੈਡੀ ਵੀ ਦੋ ਤਿੰਨ ਪਿੱਲਰ ਉੱਥੇ ਭਰ ਕੇ ਆਇਆ ਆਪ ਖੁਦ ਹੀ, ਆਪੇ ਹੀ ਆਪੇ ਮਸਾਲਾ ਬਣਾਇਆ, ਆਪੇ ਬਾਲਟੀਆਂ ਚੁੱਕ ਚੁੱਕ ਕੇ ਭਰੇ, ਸਾਰਾ ਸਿਸਟਮ ਆਪੇ ਕੀਤਾ ਵਿਚਾਰੇ ਨੇ। ਚਲੋ ਜੀਂਦਾ ਵਸਦਾ ਰਹੇ ਯਾਰ, ਇਹ ਵੀ ਵਿਚਾਰਾ ਬਹੁਤ ਮਿਹਨਤ ਕਰਦਾ ਡੈਡੀ। ਓਹੋ ਆ ਇਧਰ ਆ,
ਕੀ ਆ?
ਆ ਉਹਨਾਂ ਦੇ ਆ,
ਰਹਿਣ ਦੇ ਤੂੰ, ਜੋ ਬੋਲਣਾ ਮੈਨੂੰ ਪਤਾ।
ਉਹਨਾਂ ਦੇ ਆ। ਹਾਂ, ਆ ਬਿਸਕੁਟ ਕੀ ਹੈ ਕਾਲਾ ਕਾਲਾ ਜਿਹਾ?
ਬਿਸਕੁਟ ਹੀ ਆ, ਹੋਰ ਕੀ ਆ?
ਇਹ ਕਾਲੇ ਕਿਉਂ ਹੈ? ਉਹਨਾਂ ਦੇ ਆ, ਉਹਨਾਂ ਦੇ ਉਹਨਾਂ ਆ। ਅੰਮ੍ਰਿਤਸਰ ਕਹਿਣ ਡਿਆ ਵੀ ਮੀਂਹ ਬੜਾ ਪੈਣ ਡਿਆ, ਅੰਮ੍ਰਿਤਸਰ ਤੇ ਗੁਰਦਾਸਪੁਰ ਬਹੁਤ ਮੀਂਹ ਪੈਣ ਡਿਆ ਤੇ ਆਪਣੇ ਬਟਾਲੇ ਵਿੱਚ ਆਇਆ, ਮਤਲਬ ਜਿਹੜਾ ਸੈਂਟਰ ਵਾਲਾ ਏਰੀਆ ਉੱਥੇ ਵਿੱਚ ਆਇਆ। ਹਲਕੀ ਹਲਕੀ ਜਿਹੀ ਬੂਰ ਜਿਹੀ ਜਿਵੇਂ ਪੈਣੀ ਸ਼ੁਰੂ ਹੋ ਗਈ ਆ, ਹੋ ਸਕਦਾ ਜ਼ਿਆਦਾ ਹੀ ਪੈ ਜੇ।